ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਸੋਈ ਦੇ ਵਿੱਚ ਪ੍ਰਸ਼ਾਦਾ ਬਣਾਉਣ ਤੋਂ ਬਾਅਦ ਇਹ ਇੱਕ ਕੰਮ ਜ਼ਰੂਰ ਕਰੋ। ਇਹ ਕੰਮ ਕਰਨ ਦੇ ਨਾਲ ਘਰ ਵਿੱਚ ਮਾਇਆ ਅਤੇ ਮਾਇਆ ਦੇ ਆਉਣ ਦੀ ਘਾਟ ਕਿਹਾ ਜਾਂਦਾ ਹੈ ਕਿ ਕਦੇ ਵੀ ਨਹੀਂ ਹੋਵੇਗੀ। ਘਰ ਦੀ ਸੁੱਖ ਸ਼ਾਂਤੀ ਰਸੋਈ ਤੇ ਨਿਰਭਰ ਕਰਦੀ ਹੈ। ਜਿਸ ਘਰ ਦੀ ਰਸੋਈ ਸੋਹਣੀ ਹੋਵੇ, ਉੱਥੇ ਸਭ ਕੁਝ ਚੰਗਾ ਹੀ ਹੁੰਦਾ ਹੈ। ਇਸ ਨਾਲ ਘਰ ਵਿੱਚ ਸਕਾਰਾਤਮਕ ਤਾਕਤਾਂ ਦਾ ਵਾਸ ਹੁੰਦਾ ਹੈ ਤੇ ਨਕਾਰਾਤਮਕ ਤਾਕਤਾਂ ਘਰ ਤੋਂ ਬਾਹਰ ਹੋ ਜਾਂਦੀਆਂ ਨੇ। ਆਪਾਂ ਸਭ ਜਾਣਦੇ ਹਾਂ ਕਿ ਰਸੋਈ ਦੇ ਵਿੱਚ ਸਾਰੇ ਪਰਿਵਾਰ ਦਾ ਪ੍ਰਸ਼ਾਦਾ ਪਾਣੀ ਬਣਾਇਆ ਜਾਂਦਾ ਹੈ, ਜਿਸ ਨਾਲ ਆਪਾਂ ਸਭ ਜੁੜੇ ਹਾਂ। ਇਹੀ ਕਾਰਨ ਹੈ ਕਿ ਇਸ ਦਾ ਚੰਗਾ ਤੇ ਮਾੜਾ ਪ੍ਰਭਾਵ ਆਪਣੇ ਸਭ ਦੇ ਉੱਪਰ ਪੈਂਦਾ ਹੈ। ਸਭ ਤੋਂ ਪਹਿਲੀ ਗੱਲ, ਜਦ ਪ੍ਰਸ਼ਾਦਾ ਪਾਣੀ ਬਣ ਜਾਵੇ ਤੇ ਉਸ ਤੋਂ ਬਾਅਦ ਚੁੱਲ੍ਹਾ ਚੌਂਕਾ ਜ਼ਰੂਰ ਸਾਫ਼ ਕਰੋ। ਪਹਿਲਾਂ ਬੀਬੀਆਂ ਚੁੱਲ੍ਹੇ ਤੇ ਕੰਮ ਕਰਦੀਆਂ ਸਨ। ਕੰਮ ਕਰਨ ਤੋਂ ਬਾਅਦ ਚੁੱਲ੍ਹੇ ਨੂੰ ਚੰਗੀ ਤਰ੍ਹਾਂ ਸਾਫ਼ ਕਰਦੀਆਂ ਸਨ, ਜਿਸ ਕਾਰਨ ਪਹਿਲਾਂ ਘਰਾਂ ਦੇ ਵਿੱਚ ਪਿਆਰ ਅਤੇ ਬਰਕਤ ਦਾ ਵਾਸ ਹੁੰਦਾ ਸੀ। ਅੱਜ ਕੱਲ੍ਹ ਕਲੇਸ਼, ਲੜਾਈਆਂ ਨੇ, ਘਰ ਦੇ ਵਿੱਚ ਬਰਕਤ ਦੀ ਥਾਂ ਬਿਮਾਰੀਆਂ ਹਨ। ਜਦੋਂ ਪ੍ਰਸ਼ਾਦਾ ਪਾਣੀ ਬਣ ਜਾਵੇ ਤਾਂ ਆਖਰੀ ਵਾਲਾ ਪ੍ਰਸ਼ਾਦਾ ਤੇ ਪਹਿਲਾ ਪ੍ਰਸ਼ਾਦਾ ਕਿਸੇ ਜਨੌਰ, ਡੰਗਰ, ਪਸ਼ੂ ਨੂੰ ਜ਼ਰੂਰ ਪਾਓ। ਐਵੇਂ ਕਰਨ ਦੇ ਨਾਲ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਵਾਧਾ ਹੁੰਦਾ ਹੈ ਤੇ ਕਿਸਮਤ ਹਮੇਸ਼ਾ ਸਾਥ ਦਿੰਦੀ ਹੈ। ਜਦੋਂ ਘਰ ਦੇ ਸਾਰੇ ਜੀਅ ਪ੍ਰਸ਼ਾਦਾ ਪਾਣੀ ਖਾ ਲੈਣ ਤਾਂ ਜੂਠ ਰਸੋਈ ਦੇ ਵਿੱਚ ਨਾ ਪਈ ਰਹਿਣ ਦਿਆ ਕਰੋ। ਜੂਠ ਨੂੰ ਚੁੱਕ ਕੇ ਰਸੋਈ ਤੋਂ ਬਾਹਰ ਰੱਖੋ। ਕਿਹਾ ਜਾਂਦਾ ਹੈ ਕਿ ਜੂਠ ਦੇ ਅੰਦਰ ਰੱਖਣ ਦੇ ਨਾਲ ਨਕਾਰਾਤਮਕਤਾ ਵੱਧਦੀ ਹੈ ਅਤੇ ਨਕਾਰਾਤਮਕਤਾ ਘਰ ਵਿੱਚ ਬਰਕਤ ਨੂੰ ਵੜਨ ਨਹੀਂ ਦਿੰਦੀ। ਇਸ ਲਈ ਐਵੇਂ ਕਰਨ ਤੋਂ ਹਮੇਸ਼ਾ ਬਚੋ। ਪ੍ਰਸ਼ਾਦਾ ਪਾਣੀ ਬਣਾਉਣ ਤੋਂ ਬਾਅਦ ਤਿੰਨ ਨਿਯਮ ਰੋਜ਼ ਆਪਣੀ ਰਸੋਈ ਦੇ ਵਿੱਚ ਕਰੋ, ਤੁਹਾਡੇ ਘਰ ਅੰਨ ਅਤੇ ਧਨ ਦੀ ਕਮੀ ਨਹੀਂ ਆਵੇਗੀ। ਇੱਕ ਵਾਰ ਸੰਗਤ ਜੀ, ਇੱਕ ਮਨੁੱਖ ਹਮੇਸ਼ਾ ਦਸਾਂ ਨੌਹਾਂ ਦੀ ਕਿਰਤ ਕਰਦਾ ਸੀ। ਕਹਿੰਦੇ ਕਿ ਹਰ ਵੇਲੇ ਪਰਮਾਤਮਾ ਨੂੰ ਯਾਦ ਕਰਿਆ ਕਰਦਾ ਸੀ, ਹਰ ਸਮੇਂ ਪਰਮਾਤਮਾ ਦੇ ਨਾਲ ਲਿਵ ਜੋੜ ਕੇ ਰੱਖਦਾ ਸੀ। ਕਹਿੰਦੇ ਚੰਗਾ ਕੰਮ ਕਰਿਆ ਕਰਦਾ ਸੀ। ਇੱਕ ਦਿਨ ਇੱਕ ਸੰਤ ਫਕੀਰ ਜੀ ਉੱਥੋਂ ਲੰਘੇ। ਉਹਨਾਂ ਸੰਤ ਜੀ ਨੂੰ ਕਿਹਾ ਕਿ ਅਸੀਂ ਪਤੀ ਪਤਨੀ ਦੋਵੇਂ ਪਰਮਾਤਮਾ ਨੂੰ ਯਾਦ ਵੀ ਕਰਦੇ ਹਾਂ ਤੇ ਹੱਕ ਸੱਚ ਦੀ ਕਿਰਤ ਵੀ ਕਰਦੇ ਹਾਂ, ਪਰ ਸਾਡੇ ਘਰ ਗਰੀਬੀ ਹੈ। ਇਸ ਗਰੀਬੀ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਫਕੀਰ ਕਹਿੰਦੇ ਕਿ ਉਹ ਸਾਹਮਣੇ ਇੱਕ ਥਾਂ ਦੇਖੀ ਹੈ, ਉੱਥੇ ਇੱਕ ਰੋਜ਼ ਮਾਈ ਗੋਹਾ ਪੱਥਣ ਆਉਂਦੀ ਹੈ, ਤੂੰ ਉਸ ਨੂੰ ਆਪਣੇ ਘਰ ਬੁਲਾ ਲਈਂ।
ਤੇਰੇ ਘਰ ਦੀ ਗਰੀਬੀ ਦੂਰ ਹੋ ਜਾਵੇਗੀ। ਉਹ ਕਹਿੰਦਾ, ਜੀ ਠੀਕ ਹੈ। ਅਗਲੇ ਦਿਨ amritvela ਹੋਇਆ। ਉਹ ਅੰਮ੍ਰਿਤ ਵੇਲੇ ਤੋਂ ਪਹਿਲਾਂ ਹੀ ਉਸ ਥਾਂ ਤੇ ਜਾ ਕੇ ਬੈਠ ਗਿਆ ਤੇ ਉਸ ਮਾਈ ਦਾ ਇੰਤਜ਼ਾਰ ਕਰਨ ਲੱਗਾ ਕਿ ਕਦੋਂ ਮਾਈ ਆਵੇ, ਕਦੋਂ ਗੋਹਾ ਪੱਥੇ ਤੇ ਮੈਂ ਉਹਨੂੰ ਆਪਣੇ ਘਰ ਵਿੱਚ ਲੈ ਕੇ ਜਾਵਾਂ। ਕਹਿੰਦੇ ਕਿ ਉਹ ਬੀਬੀ ਆਈ ਤੇ ਗੋਹਾ ਪੱਥਣ ਲੱਗੀ। ਗੋਹਾ ਪੱਥ ਕੇ ਜਦੋਂ ਜਾਣ ਲੱਗੀ ਤਾਂ ਉਹ ਜਿਹੜਾ ਮਨੁੱਖ ਸੀ ਕੋਲ ਗਿਆ ਤੇ ਕਿਹਾ, ਬੀਬੀ ਜੀ, ਮੈਂ ਤੁਹਾਨੂੰ ਆਪਣੇ ਘਰ ਪ੍ਰਸ਼ਾਦੇ ਪਾਣੀ ਲਈ ਸੱਦਣ ਆਇਆ ਹਾਂ, ਤੁਸੀਂ ਮੇਰੇ ਨਾਲ ਚੱਲੋ। ਬੀਬੀ ਜਾਣੀ ਜਾਣ ਸੀ, ਕਿਉਂਕਿ ਉਹ ਮਾਇਆ ਸੀ ਤੇ ਉਹਨੂੰ ਪਤਾ ਸੀ ਕਿਸੇ ਨਾ ਕਿਸੇ ਨੇ ਇਸ ਨੂੰ ਜੁਗਤ ਦੱਸੀ ਹੈ ਮੈਨੂੰ ਘਰ ਲੈ ਕੇ ਜਾਣ ਲਈ। ਕਹਿੰਦੇ ਕਿ ਉਹ ਕਹਿੰਦੀ ਕਿ ਮੇਰੇ ਤਾਂ ਇੰਨੇ ਪਾਟੇ ਪੁਰਾਣੇ ਕੱਪੜੇ ਨੇ, ਇੰਨੇ ਮਾੜੇ ਹਾਲ ਨੇ, ਮੈਨੂੰ ਕਿੰਨੇ ਬੁਲਾਉਣਾ ਸੀ ਆਪਣੇ ਘਰੇ। ਕਹਿੰਦਾ ਕਿ ਠੀਕ ਹੈ। ਉਹਨੂੰ ਘਰ ਲੈ ਕੇ ਜਾਂਦਾ ਹੈ ਤੇ ਘਰ ਜਾਂਦਿਆਂ ਸਾਰ ਜਿਵੇਂ ਘਰ ਜਗਮਗਾਉਣ ਜਿਹਾ ਲੱਗ ਗਿਆ ਹੋਵੇ। ਉਹਨੂੰ ਕਿਹਾ ਕਿ ਬੈਠ ਜਾ ਤੇ ਉਹਨੂੰ ਪ੍ਰਸ਼ਾਦਾ ਪਾਣੀ ਖਵਾ ਦਿੱਤਾ। ਉਹਨੇ ਜਦੋਂ ਆਪਣਾ ਰੂਪ ਦੱਸਿਆ, ਉਹਨੇ ਜਦੋਂ ਉਹਨੂੰ ਪ੍ਰਸ਼ਾਦਾ ਪਾਣੀ ਖਵਾਇਆ ਤੇ ਸੇਵਾ ਭਾਵਨਾ ਤੋਂ ਖੁਸ਼ ਹੋ ਕੇ ਉਹਨੂੰ ਕਿਹਾ ਕਿ ਦੱਸੋ ਤੁਹਾਨੂੰ ਕੀ ਚਾਹੀਦਾ ਹੈ। ਉਹ ਕਹਿੰਦਾ, ਜੀ ਸਾਨੂੰ ਸੁੱਖ ਸਮਰਿੱਧੀ ਦਾ ਸਥਾਈ ਨਿਵਾਸ ਚਾਹੀਦਾ ਹੈ। ਤਾਂ ਅੱਗੋਂ ਉਹ ਜੋ ਗੋਹੇ ਪੱਥਣ ਵਾਲੀ ਸੀ, ਉਹ ਮਾਈ ਨੇ ਕਿਹਾ ਕਿ ਤੁਹਾਡੇ ਘਰ ਹਮੇਸ਼ਾ ਸਥਾਈ ਨਿਵਾਸ ਹੋਵੇਗਾ, ਤੁਸੀਂ ਸਿਰਫ ਆਪਣੀ ਰਸੋਈ ਵਿੱਚ ਇਹ ਕੰਮ ਕਰਿਆ ਕਰੋ। ਉਸਨੇ ਕਿਹਾ ਕਿ ਜਦੋਂ ਵੀ ਪ੍ਰਸ਼ਾਦਾ ਪਾਣੀ ਬਣਾਉਣਾ ਹੈ ਤਾਂ ਸਭ ਤੋਂ ਪਹਿਲਾਂ ਇਸ਼ਨਾਨ ਕਰੋ। ਇਸ਼ਨਾਨ ਕਰਕੇ ਹੀ ਪ੍ਰਸ਼ਾਦਾ ਪਾਣੀ ਬਣਾਉਣਾ ਚਾਹੀਦਾ ਹੈ। ਜਿਸ ਚੁੱਲ੍ਹੇ ਦੇ ਉੱਪਰ ਪ੍ਰਸ਼ਾਦਾ ਪਾਣੀ ਬਣਾਉਣਾ ਹੈ, ਪਹਿਲਾਂ ਚੁੱਲ੍ਹੇ ਲਿਪਦੇ ਹੁੰਦੇ ਸੀ, ਅੱਜ ਜਦੋਂ ਬਣਾਉਂਦੇ ਹੋ ਉਹਨੂੰ ਬਣਾਉਣ ਲੱਗਿਆਂ ਸਾਫ਼ ਕਰ ਲਿਆ ਕਰੋ। ਪ੍ਰਸ਼ਾਦਾ ਬਣਾਉਣ ਤੋਂ ਬਾਅਦ ਵੀ ਸਾਫ਼ ਕਰਿਆ ਕਰੋ ਤੇ ਪਹਿਲਾਂ ਵੀ ਸਾਫ਼ ਕਰਿਆ ਕਰੋ। ਉਸੇ ਤਰ੍ਹਾਂ ਜਦੋਂ ਤੁਸੀਂ ਪ੍ਰਸ਼ਾਦਾ ਜੋ ਵੀ ਬਣਾਉਂਦੇ ਹੋ, ਤਵੇ ਤੇ ਪਹਿਲੀ ਚੀਜ਼ ਪਾਉਂਦੇ ਹੋ, ਉਹ ਕਿਸੇ ਚਿੜੀ, ਜਨੌਰ, ਕਾਂ ਨੂੰ ਪਾਇਆ ਕਰੋ। ਜਿਹੜੀ ਚਿੜੀ, ਜਨੌਰ, ਕਾਂ ਨੂੰ ਪਾ ਕੇ ਆਪਣੇ ਘਰ ਦਾ ਕੁਝ ਹਿੱਸਾ ਕਿਸੇ ਭੁੱਖੇ ਨੂੰ ਜ਼ਰੂਰ ਦਿਆ ਕਰੋ ਜਾਂ ਕੱਢ ਕੇ ਰੱਖ ਲਿਆ ਕਰੋ। ਤੁਹਾਡੇ ਘਰ ਅੰਨ ਅਤੇ ਧਨ ਵਧੇਗਾ। ਸ਼ਾਮ ਨੂੰ ਘਰ ਆਪਣੇ ਜੋਤ ਜ਼ਰੂਰ ਜਗਾਇਆ ਕਰੋ। ਉਹ ਜੋ ਤੁਹਾਡੇ ਘਰ ਦਾ ਵਾਤਾਵਰਨ ਹੈ ਉਸ ਨੂੰ ਸ਼ਾਂਤ ਕਰੇਗੀ ਤੇ ਤੁਹਾਡੇ ਵੱਲੋਂ ਕੀਤਾ ਹੋਇਆ ਦਾਨ ਪੁੰਨ ਤੁਹਾਡੇ ਭਾਗ ਚਮਕਾ ਦੇਵੇਗਾ। ਇੰਨਾ ਕਹਿ ਕੇ ਤੇ ਉਹ ਮਾਈ ਉੱਥੋਂ ਚਲੀ ਗਈ। ਕਹਿੰਦੇ ਹੁਣ ਉਹਨਾਂ ਨੇ ਉਵੇਂ ਹੀ ਕਰਨਾ ਆਰੰਭ ਕਰ ਦਿੱਤਾ। ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਹੋਣ ਲੱਗੀ। ਐਵੇਂ ਹੀ ਇੱਕ ਨਗਰ ਦੇ ਵਿੱਚ ਇੱਕ ਮਾਈ ਰਿਹਾ ਕਰਦੀ ਸੀ।
ਮਾਈ ਦੇ ਕੋਲ ਕੋਈ ਔਲਾਦ ਨਹੀਂ ਸੀ ਤੇ ਨਾ ਹੀ ਸਿਰ ਦਾ ਸਾਈਂ ਸੀ। ਮਾਈ ਇਕੱਲੀ ਹੀ ਆਪਣਾ ਜੀਵਨ ਬਤੀਤ ਕਰਦੀ ਸੀ। ਪਰ ਮਾਈ ਦੇ ਜ਼ਿੰਦਗੀ ਦਾ ਇੱਕ ਨਿਯਮ ਸੀ। ਗਵਾਂਢੀਆਂ ਨੇ ਗਾਂ ਰੱਖੀ ਹੋਈ ਸੀ ਤੇ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਪਰਮਾਤਮਾ ਦਾ ਨਾਮ ਲੈਣਾ ਤੇ ਚੁੱਲ੍ਹੇ ਚੌਂਕੇ ਨੂੰ ਚੰਗੀ ਤਰ੍ਹਾਂ ਗੋਹਾ ਲਿਆ ਕੇ ਤੇ ਲਿਪ ਲਿਆ ਕਰਨਾ। ਉਸ ਤੋਂ ਬਾਅਦ ਪ੍ਰਸ਼ਾਦਾ ਪਾਣੀ ਬਣਾਇਆ ਕਰਨਾ ਤੇ ਜੋ ਵੀ ਬਣਾਉਣਾ ਸਭ ਤੋਂ ਪਹਿਲਾਂ ਕਿਸੇ ਭੁੱਖੇ ਨੂੰ ਖਵਾ ਕੇ, ਜੇ ਕੋਈ ਟੱਕਰਦਾ ਜਾਂ ਚਿੜੀਆਂ ਜਨੌਰਾਂ ਨੂੰ ਪਾ ਕੇ ਤੇ ਫਿਰ ਆਪ ਖਾਇਆ ਕਰਨਾ। ਕਹਿੰਦੇ ਕਿ ਇਸ ਤਰ੍ਹਾਂ ਜ਼ਿੰਦਗੀ ਦਾ ਨਿਯਮ ਸੀ ਉਸਦਾ, ਕਿਸੇ ਨੂੰ ਖੁਸ਼ ਕਰਕੇ ਕਿਸੇ ਦਾ ਢਿੱਡ ਭਰ ਕੇ ਖਾਣਾ। ਕਹਿੰਦੇ ਅੱਜ ਜਦੋਂ ਕਹਿੰਦੇ ਅੱਜ ਜਦੋਂ ਉਹਦੇ ਘਰ ਸੁੱਖ ਸ਼ਾਂਤੀ ਸੀ, ਪਰ ਮਾਈ ਵਿਚਾਰੀ ਇਕੱਲੀ ਰਹਿੰਦੀ ਸੀ। ਕਹਿੰਦੇ ਕਿ ਉਹਨਾਂ ਦੀ ਗਵਾਂਢਣ ਜੋ ਸੀ ਉਹ ਇਸ ਗੱਲ ਤੋਂ ਬੜੀ ਪਰੇਸ਼ਾਨ ਸੀ ਕਿ ਇਹਦੇ ਘਰ ਕੋਈ ਨਹੀਂ ਹੈਗਾ, ਪਰ ਹਮੇਸ਼ਾ ਹੀ ਇਸ ਦੇ ਮੁਖ ਤੇ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ। ਉਹਨੇ ਕੀ ਕੀਤਾ ਕਿ ਆਪਣੀ ਜਿਹੜੀ ਗਾਂ ਸੀ ਉਸ ਨੂੰ ਅੰਦਰ ਬੰਨ੍ਹ ਲਿਆ ਕਿ ਇਹ ਗਾਂ ਦਾ ਗੋਹਾ ਕਿਵੇਂ ਲੈ ਕੇ ਜਾਵੇਗੀ, ਜਦੋਂ ਗਾਂ ਹੀ ਨਹੀਂ ਰਹੇਗੀ ਤੇ ਫਿਰ ਗੋਹਾ ਕਿੱਥੋਂ ਮਿਲਣਾ ਹੈ। ਉਸਨੇ ਗਾਂ ਨੂੰ ਅੰਦਰ ਬੰਨ੍ਹ ਲਿਆ ਤੇ ਉਹ ਮਾਈ ਆਈ ਤੇ ਇਸ਼ਨਾਨ ਕੀਤਾ, ਪਰਮਾਤਮਾ ਦਾ ਨਾਮ ਲਿਆ। ਹੁਣ ਗੋਹਾ ਨਾ ਮਿਲਿਆ ਤੇ ਉਸਨੇ ਆਪਣਾ ਚੁੱਲ੍ਹਾ ਚੌਂਕਾ ਵੀ ਨਾ ਲਿਪਿਆ। ਅੱਜ ਮਾਈ ਨੇ ਕੁਝ ਵੀ ਨਾ ਪਕਾਇਆ। ਅਗਲੇ ਦਿਨ ਫਿਰ ਸਵੇਰੇ ਉੱਠੀ, ਇਸ਼ਨਾਨ ਕੀਤਾ, ਪਰਮਾਤਮਾ ਦਾ ਨਾਮ ਲਿਆ। ਕਹਿੰਦੇ ਉਹਨੇ ਫਿਰ ਗਾਂ ਅੰਦਰ ਬੰਨ੍ਹ ਲਈ। ਐਵੇਂ ਹੀ ਘਰ ਦੇ ਤਿੰਨ ਦਿਨ ਦਾ ਸਮਾਂ ਬੀਤ ਗਿਆ। ਕਹਿੰਦੇ ਕਿ ਜਦੋਂ ਪਰਮਾਤਮਾ ਦਾ ਅਸੀਂ ਨਾਮ ਲੈਂਦੇ ਹਾਂ ਤਾਂ ਪਰਮਾਤਮਾ ਵੀ ਆਪਣੇ ਹਰ ਥਾਂ ਸਹਾਈ ਹੁੰਦੇ ਨੇ। ਕਹਿੰਦੇ ਕਿ ਉਹਨੂੰ ਐਵੇਂ ਸੁਪਨਾ ਆਇਆ ਕਿ ਜਿਵੇਂ ਉਹਨੂੰ ਕੋਈ ਕਹਿ ਰਿਹਾ ਹੋਵੇ ਕਿ ਜਦੋਂ ਸਵੇਰੇ ਉੱਠੇਂਗੀ ਵਿਹੜੇ ਦੇ ਵਿੱਚ ਗਾਂ ਤੇਰੇ ਨਜ਼ਰ ਆਵੇਗੀ। ਕਹਿੰਦੇ ਕਿ ਮਾਈ ਸਵੇਰੇ ਉੱਠ ਕੇ ਵੇਖਦੀ ਹੈ ਤਾਂ ਵਿਹੜੇ ਦੇ ਵਿੱਚ ਛੋਟਾ ਜਿਹਾ ਵੱਛਾ ਸੀ ਤੇ ਵਿਹੜੇ ਦੇ ਵਿੱਚ ਗਾਂ ਵੀ ਸੀ। ਮਾਈ ਬੜੀ ਖੁਸ਼ ਹੋਈ, ਪਰ ਜਦੋਂ ਉਹ ਗਾਂ ਤੇ ਵੱਛਾ ਵਿਹੜੇ ਦੇ ਵਿੱਚ ਆਏ ਸੀ ਤੇ ਜਿਹੜੀ ਗਵਾਂਢਣ ਸੀ ਉਹਨੇ ਕੀ ਦੇਖਿਆ ਕਿ ਸਵੇਰੇ ਸਵੇਰ ਉਹਦੀ ਗਾਂ ਦੇ ਪਿੱਛੇ ਗੋਹੇ ਦੀ ਥਾਂ ਤੇ ਸੋਨੇ ਦਾ ਫੋਸ ਪਿਆ ਸੀ। ਉਹਨੇ ਛੇਤੀ ਛੇਤੀ ਆਪਣੀ ਗਾਂ ਦਾ ਗੋਹਾ ਲਿਆ ਕੇ ਉੱਥੇ ਰੱਖ ਦਿੱਤਾ ਤੇ ਸੋਨਾ ਲੈ ਕੇ ਚਲੀ ਗਈ। ਮਾਈ ਦੀ ਇਸ ਗੱਲ ਤੋਂ ਖੁਸ਼ ਸੀ ਕਿ ਅੱਜ ਸਾਡੇ ਘਰ ਗਾਂ ਆ ਗਈ ਹੈ। ਮਾਈ ਨੇ ਚੁੱਲ੍ਹਾ ਚੌਂਕਾ ਲਿਪਿਆ ਤੇ ਹੁਣ ਮਾਈ ਜਿਹੜੀ ਸੀ ਉਹਨੇ ਚਿੜੀ ਜਨੌਰਾਂ ਨੂੰ ਵੀ ਦਾਣਾ ਪਾਉਣ ਲੱਗੀ, ਗਾਂ ਨੂੰ ਵੀ ਪ੍ਰਸ਼ਾਦਾ ਖਵਾ ਦਿੱਤਾ। ਕਹਿੰਦੇ ਕਿ ਇਸ ਤਰ੍ਹਾਂ ਇੱਕ ਦਿਨ ਪਰਮਾਤਮਾ ਹੁਣ ਵੇਖਦਾ ਪਿਆ ਸੀ ਕਿ ਕਿੰਨੀ ਚਾਲਬਾਜ਼ ਹੈ ਇਸ ਦੀ ਗਵਾਂਢਣ। ਕਹਿੰਦੇ ਕਿ ਬੜਾ ਸਾਰਾ ਮੀਂਹ ਪਿਆ, ਹਨੇਰੀ ਝੱਖੜ ਆ ਗਿਆ। ਹੁਣ ਮਾਈ ਨੂੰ ਇਹ ਸੀ ਕਿ ਇਹ ਗਾਂ ਵਿਚਾਰੀ ਇੱਥੇ ਕਿੱਥੇ ਬਾਹਰ ਠਰਦੀ ਰਵੇ, ਇਹਨੂੰ ਵੀ ਅੰਦਰ ਬੰਨ੍ਹ ਕੇ ਆਉਣੀ ਹਾਂ। ਅੰਦਰ ਜਾ ਕੇ ਉਹਨੇ ਗਾਂ ਨੂੰ ਬੰਨ੍ਹ ਦਿੱਤਾ।
ਜਦੋਂ ਸਵੇਰ ਹੋਈ ਤਾਂ ਮਾਈ ਨੇ ਕੀ ਦੇਖਿਆ ਕਿ ਇਹਨੇ ਸੋਨੇ ਦਾ ਗੋਹਾ ਕੀਤਾ ਹੈ। ਕਹਿੰਦੇ ਹੁਣ ਮਾਈ ਕਹਿੰਦੀ ਕਿ ਦਿਨ ਬਦਲਣੇ ਸ਼ੁਰੂ ਹੋ ਗਏ ਨੇ। ਮਾਈ ਨੇ ਪੱਕਾ ਘਰ ਬਣਵਾਇਆ। ਉਸ ਦੇ ਘਰ ਦੇ ਸਾਹਮਣੇ ਜਦੋਂ ਵੀ ਕਿਸੇ ਨੇ ਆਉਣਾ ਤਾਂ ਉਸਨੇ ਪ੍ਰਸ਼ਾਦਾ ਜ਼ਰੂਰ ਛਕਾਇਆ ਕਰਨਾ। ਇੰਨਾ ਪ੍ਰਸ਼ਾਦਾ ਬਣਾ ਕੇ ਰੱਖਣ ਲੱਗੀ, ਹਰ ਰਾਹਗੀਰ ਨੂੰ ਰੋਕ ਕੇ ਉਸਨੇ ਰਾਹਗੀਰਾਂ ਨੂੰ ਰੋਕਣ ਦੇ ਲਈ ਥਾਂ ਬਣਾਇਆ, ਥਾਂ ਥਾਂ ਤੇ ਪਾਣੀ ਦਾ ਇੰਤਜ਼ਾਮ ਕੀਤਾ, ਭਾਵ ਕਿ ਖੂਹ ਪਟਵਾ ਦਿੱਤੇ। ਕਹਿੰਦੇ ਕਿ ਕਿਸੇ ਦੀ ਧੀ ਦਾ ਜੇਕਰ ਵਿਆਹ ਹੁੰਦਾ ਤਾਂ ਉਹ ਵਿਆਹ ਦਾ ਕਾਰਜ ਕਰਵਾਉਣ ਲੱਗੀ, ਹਰ ਇੱਕ ਦੀ ਮਦਦ ਕਰਨ ਲੱਗੀ। ਇਹ ਸਭ ਦੇਖ ਕੇ ਪਰਮਾਤਮਾ ਬਹੁਤ ਖੁਸ਼ ਹੋਏ। ਇਹ ਸਭ ਰਾਜੇ ਨੂੰ ਇਸ ਦੀ ਗਵਾਂਢਣ ਨੇ ਜਾ ਕੇ ਦੱਸਿਆ ਕਿ ਸੋਨੇ ਦਾ ਗੋਹਾ ਦੇਣ ਵਾਲੀ ਗਾਂ ਹੈ, ਜੇ ਤੇਰੇ ਕੋਲ ਇੰਨਾ ਜ਼ਿਆਦਾ ਸੋਨਾ ਹੋਵੇ, ਵੇਖ ਤੇਰੀ ਕਿੰਨੀ ਜੈ ਜੈਕਾਰ ਹੋਵੇਗੀ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤੇ ਉਹਨੇ ਆਪਣੇ ਸੈਨਿਕ ਭੇਜ ਦਿੱਤੇ। ਮਾਈ ਨੇ ਸੈਨਿਕਾਂ ਨੂੰ ਕਿਹਾ ਕਿ ਇਹ ਗਾਂ ਨਾ ਖੜੋ। ਮਾਈ ਰੋਂਦੀ ਕੁਰਲਾਉਂਦੀ ਰਹੀ, ਪਰ ਉਹ ਗਾਂ ਤੇ ਵੱਛਾ ਖੋਲ ਕੇ ਲੈ ਗਏ। ਹੁਣ ਰਾਜਾ ਕਹਿੰਦਾ ਕਿ ਇਹਨੇ ਕਿਹੜਾ ਗੋਹਾ ਕਰਨਾ ਹੈ, ਕਰਨਾ ਤੇ ਸੋਨਾ ਹੀ ਹੈ, ਜਾਓ ਇਸ ਨੂੰ ਮੇਰੇ ਕਮਰੇ ਵਿੱਚ ਬੰਨ੍ਹ ਦਿਓ। ਕਹਿੰਦੇ ਕਮਰੇ ਵਿੱਚ ਬੰਨ੍ਹ ਦਿੱਤਾ ਗਿਆ, ਪਰ ਗਾਂ ਨੇ ਇੰਨਾ ਜ਼ਿਆਦਾ ਗੋਹਾ ਕੀਤਾ ਕਿ ਸਾਰੇ ਮਹਿਲ ਦੇ ਵਿੱਚ ਥਾਂ ਥਾਂ ਤੇ ਗੋਹੇ ਦੇ ਢੇਰ ਲੱਗ ਗਏ। ਰਾਜਾ ਇਹ ਦੇਖ ਕੇ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ ਗਿਆ। ਰਾਜੇ ਨੇ ਜਿਹੜੀ ਗਵਾਂਢਣ ਨੇ ਸ਼ਿਕਾਇਤ ਕੀਤੀ ਸੀ ਉਹਨੂੰ ਸੱਦ ਕੇ ਤੇ ਉਹਨੂੰ ਜੇਲ੍ਹ ਦੇ ਵਿੱਚ ਪਾ ਦਿੱਤਾ ਕਿ ਤੂੰ ਝੂਠ ਬੋਲਿਆ ਹੈ। ਕਹਿੰਦੇ ਰਾਜੇ ਨੂੰ ਅਗਲੇ ਦਿਨ ਸੁਪਨਾ ਆਇਆ ਕਿ ਜਿੰਨੇ ਪੈਰੀ ਤੂੰ ਗਾਂ ਲੈ ਕੇ ਆਇਆ ਹੈ ਓਨੇ ਪੈਰੀਂ ਵਾਪਸ ਕਰ ਦੇ, ਨਹੀਂ ਤਾਂ ਤੇਰਾ ਜਿਹੜਾ ਨੁਕਸਾਨ ਹੋਣਾ ਆਰੰਭ ਹੋ ਜਾਵੇਗਾ। ਕਹਿੰਦੇ ਉਹਨੇ ਗਾਂ ਵਾਪਸ ਕਰ ਦਿੱਤੀ। ਫਿਰ ਸਾਰੇ ਲੋਕਾਂ ਨੇ ਉਹਨੂੰ ਫਿਰ ਦੱਸਿਆ, ਉਹਨਾਂ ਦੇ ਘਰ ਜਾ ਕੇ ਗਾਂ ਸੋਨਾ ਦੇਣ ਲੱਗ ਗਈ ਹੈ। ਕਹਿੰਦੇ ਕਿ ਰਾਜਾ ਵਾਪਸ ਗਿਆ। ਰਾਜੇ ਨੇ ਮਾਈ ਨੂੰ ਪੁੱਛਿਆ ਕਿ ਤੇਰੇ ਤੋਂ ਗਾਂ ਮੈਂ ਲੈਣ ਨਹੀਂ ਆਇਆ, ਪਰ ਇਹਨੂੰ ਮੈਨੂੰ ਦੱਸ, ਤੇਰੇ ਕੋਲ ਆ ਕੇ ਜਿਹੜੀ ਗਾਂ ਹੈ ਇਹ ਸੋਨਾ ਕਿਵੇਂ ਦੇਣ ਲੱਗ ਜਾਂਦੀ ਹੈ, ਮੇਰੇ ਕੋਲ ਜਾ ਕੇ ਗੋਹਾ ਕਰਦੀ ਹੈ? ਕਿਉਂਕਿ ਮਾਈ ਕਹਿੰਦੀ ਕਿ ਮੈਂ ਜਦੋਂ ਸਵੇਰੇ ਉੱਠਦੀ ਹਾਂ, ਉੱਠਣ ਸਾਰ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲੈਂਦੀ ਹਾਂ, ਚੁੱਲ੍ਹਾ ਚੌਂਕਾ ਲਿੱਪ ਕੇ ਪ੍ਰਸ਼ਾਦਾ ਪਾਣੀ ਬਣਾਉਂਦੀ ਹਾਂ, ਉਸ ਤੋਂ ਪਹਿਲਾਂ ਚਿੜੀਆਂ ਜਨੌਰਾਂ ਨੂੰ ਭੁੱਖਿਆਂ ਨੂੰ ਰਜਾਉਂਦੀ ਹਾਂ ਤੇ ਫਿਰ ਆਪਣਾ ਢਿੱਡ ਭਰਦੀ ਹਾਂ। ਤੇ ਪਰਮਾਤਮਾ ਇਸ ਗੱਲ ਤੋਂ ਬਹੁਤ ਖੁਸ਼ ਹੁੰਦੇ ਨੇ ਜੋ ਕਿਸੇ ਭੁੱਖੇ ਦਾ ਢਿੱਡ ਭਰਦਾ ਹੈ, ਤੇ ਪਰਮਾਤਮਾ ਫਿਰ ਉਸ ਦਾ ਢਿੱਡ ਭਰਨ ਦੀ ਜ਼ਿੰਮੇਵਾਰੀ ਆਪ ਲੈਂਦਾ ਹੈ। ਜੋ ਦੂਜਿਆਂ ਤੇ ਦਇਆ ਕਰਦਾ ਹੈ, ਨਿਮਰਤਾ ਵਿਖਾਉਂਦਾ ਹੈ, ਪਰਮਾਤਮਾ ਉਹਨੂੰ ਕਦੇ ਭੁੱਖਾ ਨਹੀਂ ਰਹਿਣ ਦਿੰਦੇ। ਤੇ ਬਸ ਇਹਦੇ ਬਦਲੇ ਪਰਮਾਤਮਾ ਨੇ ਮੈਨੂੰ ਇਹ ਦਿੱਤਾ ਹੈ, ਆਪਣੀ ਰਸੋਈ ਵਿੱਚ ਉਹ ਖਜ਼ਾਨਾ ਹੈ ਜੋ ਆਪਾਂ ਨੂੰ ਕਦੇ ਵੀ ਅੰਨ ਅਤੇ ਧਨ ਦੀ ਕਮੀ ਨਹੀਂ ਹੋਣ ਦਿੰਦਾ। ਇਸ ਕਰਕੇ ਜੇਕਰ ਤੁਸੀਂ ਵੀ ਆਹ ਕੰਮ ਕਰਨੇ ਆਰੰਭ ਕਰ ਦਿਓ ਤਾਂ ਤੁਹਾਡੇ ਘਰ ਵਿੱਚ ਵੀ ਖੁਸ਼ੀਆਂ ਹੀ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।